ਫੇਕ ਰਜਿਸਟ੍ਰੇਸ਼ਨਾਂ ਕਰਾਉਂਦੇ ਨੇਗੇ, ਫੇਕ ਆਪਦਾ ਸਿਸਟਮ ਦਿਖਾਉਂਦੇ ਨੇਗੇ, ਬਾਅਦ ਚ ਜਾਲੀ ਬਿੱਲ ਬਣਾ ਕੇ ਸਟੇਟ ਨੂੰ ਲੁੱਟਦੇ ਨੇ। Thank you ਜੀ।
चीमा साहब, कल चन्नी का ने जो स्टेटमेंट दी है अमृतपाल के ऊपर पार्लियामेंट में, उसके ऊपर सबसे पहले आपकी टिप्पणी अ, क्या मानते हैं आप?
अ, देखिए, चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सज़ा लिखी गई है वैसे ही उसको सज़ा मिलेगी। और दूसरा मैं आपको बता दूं कि ये हमने जितनी भी फर्में हमें मिल रही हैं, इनकी हमने आधार ऑथेंटिकेशन शुरुआत शुरू करी है। बायोमेट्रिक जब नई जितनी भी फर्में अब रजिस्टर्ड होगी पंजाब में, बायोमेट्रिक उसकी जो हम अटेंडेंस लगा के उसको आधार से जोड़ के फिर उसकी रजिस्ट्रेशन करेंगे, ताकि आगे आने वाले समय में कोई फेक रजिस्ट्रेशन ना हो। कई बार क्या होता है कि जैसे कोई मजदूर काम करने के लिए आया, किसी आदमी के पास आया, कोई चलाक चुस्त आदमी है, उसका ਆਧਾਰ ਕਾਰਡ ਡਰਾਈਵਰਾਂ ਦੇ ਨਾਂ ਤੇ, ਆਪਣੇ ਕਿਸੇ ਵੀ ਹੋਰ ਨਾਂ ਤੇ ਅ, ਜਿਹੜੀਆਂ ਜਾਲੀ ਫਰ- ਫਰਮਾਂ ਬਣਾ ਕੇ, ਉਹ ਅਠਾਹਠ ਅੱਠ ਫਰਮਾਂ ਸੀਗੀਆਂ ਜਿਹੜੀਆਂ ਚੱਲ ਰਹੀਆਂ ਸੀਗੀਆਂ, ਉਹਦੇ ਅੰਦਰ ਤਾਂ ਅਸੀਂ ਡਾਇਰੈਕਟਲੀ ਜਿਹੜੇ ਬੰਦੇ ਗਿਆਰਾਂ ਬੰਦੇ ਇਨਵੋਲਵ ਸੀਗੇ, ਹਾਂ, ਮਤਲਬ ਗਿਆਰਾਂ ਨਾਮਜ਼ਦ ਕੀਤੇ ਸੀ, ਪੰਜ ਦੀ ਜਿਹੜੀ ਆ ਉਹ ਅਰੈਸਟ ਹੋ ਚੁੱਕੀ ਹੈ।
ਮੇਨ ਪੰਜ ਬੰਦੇ।
ਇਹਦੇ ਵਿੱਚ ਵੀ ਪੰਜ ਸੌ ਤੇਤੀ ਕਰੋੜ ਦਾ ਫਰਾਡ ਆ। ਇਹ ਪੰਜ ਸੌ ਤੇਤੀ ਕਰੋੜ ਦੀ ਜਾਲੀ ਬਿਲਿੰਗ ਹੋਈ ਸੀ ਔਰ ਜਿਹਦੇ ਵਿੱਚ ਫੇਕ ਆਈਟੀਸੀ ਇਹਨਾਂ ਨੇ ਲਗਭਗ ਸੌ ਕਰੋੜ ਰੁਪਇਆ, ਸੌ ਕਰੋੜ ਰੁਪਏ ਦੀ ਜਿਹੜੀ ਆ ਉਹ ਚੂਨਾ ਲਾਉਣਾ ਸੀਗਾ। ਇਹ ਵੱਡੀ ਕਾਰਵਾਈ ਜਿਹੜੀ ਆ ਪਿਛਲੇ ਅ, ਸਮੇਂ ਦੌਰਾਨ ਸਾਡੇ ਡਿਪਾਰਟਮੈਂਟ ਵੱਲੋਂ ਕੀਤੀ ਗਈ ਆ। ਮੈਂ ਸਾਰੇ ਜਿੱਥੇ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਦਾ, ਮੇਰੇ ਨਾਲ ਬੈਠੇ ਨੇਗੇ, ਐਫਸੀਡੀ ਸਾਹਿਬ ਦਾ, ਟੈਕਸ ਕਮਿਸ਼ਨਰ ਸਾਹਿਬ ਦਾ, ਸਾਡੇ ਐਨਫੋਰਸਮੈਂਟ ਡਾਇਰੈਕਟਰ ਦੇ ਮੁਖੀ ਸਾਹਿਬਾਨ ਦਾ ਧੰਨਵਾਦ ਕਰਨਾਗਾ। ਉੱਥੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾਗਾ ਕਿ ਉਹ ਲਗਾਤਾਰ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਚਲਾ ਰਹੇ ਨੇ। ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਖਤਮ ਕਰਨਾ ਅਸੀਂ, ਕਿਉਂਕਿ ਆਮ ਆਦਮੀ ਪਾਰਟੀ ਦਾ ਜਨਮ ਆਮ ਆਦਮੀ ਪਾਰਟੀ ਦਾ ਜਨਮ ਭ੍ਰਿਸ਼ਟਾਚਾਰ ਦੇ ਖਿਲਾਫ ਉੱਠੀ ਮੁਹਿੰਮ 'ਚ ਹੋਇਆਗਾ। ਸੋ ਪੰਜਾਬ ਦੇ ਅੰਦਰ ਕਿਸੇ ਵੀ ਲੈਵਲ ਤੇ ਜਿਹੜਾ ਭ੍ਰਿਸ਼ਟਾਚਾਰ ਹੁੰਦਾਗਾ, ਅਸੀਂ ਉਹਦੇ ਖਿਲਾਫ ਸਖਤ ਹਮਲਾ ਕਰ ਰਹੇ ਹਾਂ, ਸਖਤ ਵਾਰ ਕਰ ਰਹੇ ਹਾਂ ਔਰ ਕੋਈ ਵੀ ਦੋਸ਼ੀ ਜਿਹੜਾ GST ਦੇ ਅੰਦਰ ਫਰਾਡ ਕਰੂਗਾ, ਟੈਕਸ ਦੇ ਅੰਦਰ ਫਰਾਡ ਕਰੂਗਾ, ਉਹ ਬਖਸ਼ਿਆ ਨਹੀਂ ਜਾਊਗਾ। ਅਸੀਂ ਇਸੇ ਤਰ੍ਹਾਂ ਇਹ ਮੁਹਿੰਮ ਜਿਹੜੀ ਆ, ਕੋਈ ਵਿਅਕਤੀ ਸਟੇਟ ਕੋਲੇ ਵੀ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦਾ ਹੈਗਾ GST ਦੇ ਅੰਦਰ, ਕੋਈ ਵਿਅਕਤੀ ਜਿਹੜਾ ਉਹ ਸੈਂਟਰ ਕੋਲੇ ਵੀ ਕਰਵਾ ਸਕਦਾ ਹੈਗਾ। ਔਰ ਲਗਭਗ ਤਿੰਨ ਸੌ ਤਿੰਨ ਫਰਮਾਂ ਦਾ ਤਿੰਨ ਸੌ ਤਿੰਨ ਫਰਮਾਂ ਦਾ ਦੇ ਵਿੱਚੋਂ ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦਾ, ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦੀ ਜਿਹੜੀ ਅ, ਲੋਹੇ ਦੀ, ਆਇਰਨ ਦੀ ਜਾਲੀ ਸੇਲ ਪਰਚੇਜ਼ ਦਿਖਾ ਕੇ ਜਿਹੜੇ ਆਈਟੀਸੀ ਰਿਟਰਨ ਲੈਂਦੇ ਸੀ, ਉਹ ਵਿਅਕਤੀ ਅਸੀਂ ਫੜੇ ਨੇਗੇ। ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦੀ ਜਿਹੜੀ ਆ ਲੋਹੇ ਦੀ ਜਿਹੜੀ ਆ ਜਾਲੀ ਸੇਲ ਪਰਚੇਜ ਦੇ ਸੀ ਫਰਮਾਂ, ਤਿੰਨ ਸੌ ਤਿੰਨ ਫਰਮਾਂ ਡਿਟੈਕਟ ਕੀਤੀਆਂ ਔਰ ਉਹਨਾਂ ਵਿੱਚੋਂ ਜਿਹੜੀਆਂ ਦੋ ਸੌ ਛੇ ਫਰਮਾਂ ਦੋ ਸੌ ਛੇ ਫਰਮਾਂ ਸੀਗੀਆਂ, ਟੋਟਲ ਤਿੰਨ ਸੌ ਤਿੰਨ ਫਰਮਾਂ ਨੇਗੀਆਂ ਹੁਣ ਤੱਕ, ਜਿਹੜੀਆਂ ਅਦਰ ਸਟੇਟਸ ਵੀ ਨੇ, ਕਿਉਂਕਿ ਜਿਹੜੀਆਂ ਸਟੇਟ ਦੀਆਂ ਨੇਗੀਆਂ, ਸੌਰੀ, ਸੈਂਟਰ ਦੀਆਂ ਨੇਗੀਆਂ, ਉਹ ਦੋ ਸੌ ਛੇ ਨੇਗੀਆਂ ਔਰ ਦੋ ਸੌ ਗਿਆਰਾਂ ਫਰਮਾਂ ਜਿਹੜੀਆਂ ਉਹ ਪੰਜਾਬ 'ਚ ਰਜਿਸਟਰਡ ਹੋ ਜਾਂਦੀਆਂ ਸੀ। ਦੋ ਸੌ ਤਿੰਨ ਸੌ ਤਿੰਨ ਹੋ ਗਈਆਂ ਟੋਟਲ। ਜਿਹੜੀਆਂ ਸੈਂਟਰ ਦੀਆਂ ਸੀਗੀਆਂ ਉਹ ਬਣ ਗਈਆਂ ਦੋ ਸੌ ਛੇ ਤੇ ਸਟੇਟ ਦੀਆਂ ਗਿਆਰਾਂ। ਇਹ ਦੋ ਸੌ ਸਤਾਰਾਂ ਮੈਂ ਸਟੇਟ ਤੇ ਉਹਦੀਆਂ ਕਹਿ ਰਿਹਾ ਕਿ ਪੰਜਾਬ ਦੀਆਂ, ਉਹ ਦੂਜੀਆਂ ਅਦਰ ਸਟੇਟਸ ਮੈਂ ਵੀ ਕਹਿ ਰਿਹਾ ਸੀਗਾ, ਛਿਆਸੀ ਜਿਹੜੀਆਂ ਨੇ, ਛਿਆਸੀ ਨੇਗੀਆਂ, ਨਹੀਂ ਨਹੀਂ, ਛਿਆਸੀ ਨਹੀਂ, ਤੁਸੀਂ ਛਿਆਸੀ ਜਿਹੜੀਆਂ ਨੇਗੀਆਂ ਉਹ ਅਦਰ ਸਟੇਟਸ ਨੇਗੀਆਂ।
ਛਿਆਸੀ ਅਦਰ ਸਟੇਟਸ।
ਤਿੰਨ ਸੌ ਤਿੰਨ ਦੇ ਵਿੱਚੋਂ ਛਿਆਸੀ ਜਿਹੜੀਆਂ ਨੇ ਉਹ ਅਦਰ ਸਟੇਟ ਦੀਆਂ ਨੇਗੀਆਂ, ਸੈਂਟਰ ਦੀਆਂ ਜਿਹੜੀਆਂ ਨੇਗੀਆਂ ਉਹ ਦੋ ਸੌ ਛੇ ਨੇਗੀਆਂ, ਗਿਆਰਾਂ ਪੰਜਾਬ ਦੀਆਂ ਸੀਗੀਆਂ। ਇਹਨਾਂ ਸਾਰੀਆਂ ਨੂੰ ਅਸੀਂ, ਜਿਹੜੀਆਂ ਪੰਜਾਬ ਦੇ ਅੰਦਰ ਆਉਂਦੀਆਂ ਸੀ ਗਿਆਰਾਂ ਦੀ ਗਿਆਰਾਂ, ਉਹਨਾਂ ਦੀ ਅਸੀਂ ਜੇ ਤੋਂ ਪਹਿਲਾਂ ਸਾਰੇ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਅੱਜ ਵੀ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਸਾਡੇ G S T department ਦੇ ਸੈਕਟਰੀ ਵਿਕਾਸ ਪ੍ਰਤਾਪ ਜੀ, ਐਫਸੀਟੀ ਸਾਹਿਬ ਔਰ ਖੱਬੇ ਪਾਸੇ ਵਰੁਣ ਰੂਜ਼ਮ ਜੀ, ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ, ਜਸਕਰਨ ਬਰਾੜ ਜੀ ਸਾਡੇ ਇਨਫੋਰਸਮੈਂਟ ਵਿੰਗ ਦੇ ਹੈੱਡ। ਅੱਜ ਪਿਛਲੇ ਲਗਭਗ ਇੱਕ ਮਹੀਨੇ ਦੇ ਅੰਦਰ ਪੰਜਾਬ ਵਿੱਚ ਜਿਹੜੇ ਟੈਕਸ ਚੋਰੀ ਕਰਨ ਵਾਲੇ ਵਿਅਕਤੀ ਸੀ, ਜਿਹੜੇ G S T ਦੇ ਅੰਦਰ ਜਾਲੀ ਬਿੱਲਾਂ ਦੇ ਰਾਹੀਂ, ਬੋਗਸ ਬਿੱਲਾਂ ਦੇ ਰਾਹੀਂ ਫੇਕ I T C return ਕਿਵੇਂ ਲੈਂਦੇ ਸੀ, ਉਹਨਾਂ ਤੇ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਗਈ। ਔਰ ਪੰਜਾਬ ਵਿੱਚ ਸਰਕਾਰ ਆਉਣ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ, ਸਰਕਾਰ ਦਾ ਇਹ ਸਖਤ ਮੈਸੇਜ ਆ ਕਿ ਪੰਜਾਬ ਵਿੱਚ ਅਸੀਂ ਕਰਪਸ਼ਨ, ਭ੍ਰਿਸ਼ਟਾਚਾਰ, ਚਾਹੇ ਉਹ ਕਿਸੇ ਵੀ ਲੈਵਲ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚੋਰੀ ਜਿਹੜੀ ਆ ਉਹ ਕਿਸੇ ਵੀ ਲੈਵਲ ਦੀ ਆ, ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਉਸੇ ਮੁਹਿੰਮ ਦੇ ਤਹਿਤ, ਉਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਪੰਜਾਬ ਦੇ ਅੰਦਰ ਜਿਹੜੀਆਂ ਬੋਗਸ ਬਿੱਲ ਦੇ ਰਾਹੀਂ, ਫੇਕ ਆਈਟੀਸੀ ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ, ਕੁਝ ਜਾਲੀ ਫਰਮਾਂ ਬਣਾ ਕੇ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸਕੰਜਾ ਕੱਸਿਆ ਗਿਆ ਔਰ ਪੰਜਾਬ ਦੇ ਅੰਦਰ ਅਸੀਂ ਟੈਕਸ ਚੋਰੀ ਰੋਕ ਰੋਕਣ ਦੇ ਲਈ ਆਪਣੀ ਮੁਹਿੰਮ ਨੂੰ ਹੋਰ ਤਾਕਤਵਰ ਬਣਾਇਆ ਗਿਆ। ਔਰ ਸਾਡਾ ਡਿਪਾਰਟਮੈਂਟ ਲਗਾਤਾਰ ਜਿਹੜਾ ਟੈਕਸ ਚੋਰੀ ਕਰਦਾਗਾ, ਉਹਦੇ ਖਿਲਾਫ ਅਸੀਂ ਸਖਤ ਵਾਰ ਜਿਹੜਾ ਕਰ ਰਹੇ ਹਾਂਗੇ, ਤਾਂ ਕਿ ਪੰਜਾਬ ਦੇ ਅੰਦਰ ਅਸੀਂ ਬਿਲਕੁਲ ਚੋਰੀ ਜਿਹੜੀ ਆ ਉਹਨੂੰ ਖਤਮ ਕਰੀਏ। ਕਿਉਂਕਿ ਟੈਕਸ ਕੰਪਲਾਈਂਸ ਦੇ ਅੰਦਰ ਪੰਜਾਬ ਜਦੋਂ G S T ਆਇਆਗਾ, ਜਦੋਂ G S T regime ਆਈ ਆ ਵੈਟ ਤੋਂ ਬਾਅਦ, ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਪੰਜਾਬ ਦੇ ਅੰਦਰ ਵੈਟ ਵੈਟ ਦੀ ਰਜੀਮ ਸੀ, ਯਾਨੀ ਕਿ ਜਿਹੜਾ ਪਹਿਲਾ ਢਾਂਚਾ ਸੀ G S T ਤੋਂ ਪਹਿਲਾਂ। ਉਸ ਤੋਂ ਬਾਅਦ G S T ਆਇਆਗਾ ਔਰ ਪੁਰਾਣੀ ਸਰਕਾਰ ਦੇ ਸਮੇਂ, ਜਿਵੇਂ ਕਹਾਂ ਕਾਂਗਰਸ ਪਾਰਟੀ ਦੇ ਸਮੇਂ, ਸਤਾਰਾਂ ਤੋਂ ਲੈ ਕੇ ਬਾਈ ਤੱਕ ਟੈਕਸ ਗਰੋਥ ਲਗਭਗ ਛੇ ਪਰਸੈਂਟ ਸੀਗੀ ਔਰ ਸਾਡੀ ਸਰਕਾਰ ਆਉਣ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਗਰੋਥ ਜਿਹੜੀ ਆ ਉਹ ਤੇਰਾਂ ਪਰਸੈਂਟ ਤੋਂ ਅਬਵ ਹੋਈ ਹੈਗੀ। ਸੋ ਉਹਦਾ ਕਾਰਨ ਇਹੀ ਆ ਕਿ ਡਿਪਾਰਟਮੈਂਟ ਦੇ ਅੰਦਰ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਡਿਪਾਰਟਮੈਂਟ ਦੇ ਅੰਦਰ ਆਈਆਈਟੀ ਹੈਦਰਾਬਾਦ ਤੋਂ ਅਸੀਂ ਮੋਡਿਊਲ ਜਿਹੜੇ ਪਰਚੇਜ਼ ਕੀਤੇ ਨੇਗੇ, ਜਿਨ੍ਹਾਂ ਦੇ ਰਾਹੀਂ ਅਸੀਂ ਜਿੱਥੇ ਜਿੱਥੇ ਸਾਨੂੰ ਕੋਈ ਚੋਰੀ ਦਿਖਦੀ ਆ, ਜਿਹੜਾ ਪੈਸਾ ਪੰਜਾਬ ਦੇ ਖਜ਼ਾਨੇ 'ਚ ਆਉਣਾ ਚਾਹੀਦਾਗਾ, ਜਿਹੜਾ ਪੈਸਾ ਮੈਂ ਸਮਝਦਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਤਰੱਕੀ ਹੋਣੀ ਆ, ਉਹ ਰਾਹ 'ਚ ਨਾ ਲੁੱਟਿਆ ਜਾਵੇ, ਉਹਦੀ ਚੋਰੀ ਰਾਹ 'ਚ ਨਾ ਹੋਵੇ, ਉਹਨੂੰ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਹੋਰ ਉਹਦੀ ਚੋਰੀ ਨਾ ਕਰ ਲਵੇ, ਤਾਂ ਉਹਦੇ ਲਈ ਅਸੀਂ ਬਹੁਤ ਸਾਰੇ ਪ੍ਰਾਵਧਾਨ ਜਿਹੜੇ ਨੇ, ਸਾਡੇ ਡਿਪਾਰਟਮੈਂਟ ਦੇ ਦੋਨੋਂ ਅਫਸਰ ਸਾਹਿਬਾਨ ਬੈਠੇ ਨੇ, ਸਾਰਿਆਂ ਨੇ ਬੜੀ ਸੂਝ-ਬੂਝ ਦੇ ਨਾਲ ਅਸੀਂ ਡਿਪਾਰਟਮੈਂਟ 'ਚੋਂ ਸਾਰੀਆਂ ਚੋਰੀਆਂ ਅਸੀਂ ਪਲੱਗ ਕੀਤੀਆਂ ਨੇਗੀਆਂ, ਜਿਹੜੀਆਂ ਮੈਂ ਸਮਝਦਾ ਟੈਕਸ ਦੇ ਵਿੱਚ ਹੁੰਦੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਅੰਮ੍ਰਿਤਸਰ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਜਿਹੜਾ ਗੋਲਡ ਗੋਲਡ ਸੋਨੇ ਦੇ ਉੱਤੇ ਬਗੈਰ ਬਿੱਲ, ਯਾਨੀ ਉਹ ਸੋਨਾ ਉਹਨਾਂ ਨੇ ਪਰਚੇਜ ਕਿੱਥੋਂ ਕਰਕੇ ਲਿਆਂਦਾ, ਉਸ ਫਰਮ ਨੇ ਸੋਨਾ ਕਿੱਥੋਂ ਖਰੀਦਿਆ, ਔਰ ਲਗਭਗ ਤਿੰਨ ਸੌ ਛੱਤੀ ਕਰੋੜ ਰੁਪਇਆ, ਇੱਕ ਫਰਮ ਤੋਂ ਤਿੰਨ ਸੌ ਛੱਤੀ ਕਰੋੜ ਰੁਪਇਆ ਦੇ ਜਾਲੀ ਬਿੱਲ ਸਾਨੂੰ ਮਿਲੇ ਨੇਗੇ। ਔਰ ਇਹਦੇ ਵਿੱਚ ਮੈਂ ਸਮਝਦਾ ਇੱਕ ਵੱਡੀ ਕਾਰਵਾਈ ਅੱਜ ਤੱਕ ਦੀ, ਹੁਣ ਤੱਕ ਦੀ, ਜੇ ਮੈਂ ਕਹਾਂ ਹਿਸਟੋਰੀਕਲੀ ਇੱਕ ਵੱਡੀ ਮੁਹਿੰਮ ਜਿਹੜੀ ਆ ਹੋਈ ਆ ਔਰ ਤਿੰਨ ਸੌ ਛੱਤੀ ਕਰੋੜ ਰੁਪਏ ਦੀ ਇਹ ਅਸੀਂ ਚੋਰੀ ਜਿਹੜੀ ਆ ਉਹ ਫੜੀ ਆ ਕਿ ਅੰਮ੍ਰਿਤਸਰ ਦੇ ਅੰਦਰ ਜਾਲੀ ਬਿੱਲ, ਖਾਸ ਕਰਕੇ ਸੋਨੇ ਦੇ ਸੰਬੰਧ ਦੇ ਵਿੱਚ, ਗੋਲਡ ਦੇ ਸੰਬੰਧ ਵਿੱਚ ਫੇਕ ਬਿੱਲ ਤਿਆਰ ਕੀਤੇ ਗਏ ਸੀ, ਇਹ ਹੋਈ ਆ। ਇਸੇ ਤੇ ਇਸ ਤੋਂ ਇਲਾਵਾ ਕਿਉਂਕਿ ਇਹਨਾਂ ਇਹ ਫਰਮਾਂ ਨੇ, ਸਾਡਾ ਇਨਫੋਰਸਮੈਂਟ ਵਿੰਗ ਨੇ ਜਦੋਂ ਜਾਂਚ ਕੀਤੀ, ਇਹ ਫਰਮਾਂ ਨੇ ਕਿੱਥੋਂ ਸੋਨਾ ਖਰੀਦ ਕੇ ਲਿਆ ਕੇ ਗਾਹਕਾਂ ਨੂੰ ਵੇਚਿਆ, ਕੋਈ ਵੀ ਉਹਨਾਂ ਕੋਲ ਹਿਸਟਰੀ ਨਹੀਂ ਸੀਗੀ, ਕੋਈ ਵੀ ਉਹਨਾਂ ਕੋਲੇ ਰਿਕਾਰਡ ਨਹੀਂ ਸੀਗਾ ਕਿ ਸੋਨਾ ਉਹਨਾਂ ਨੇ ਕਿੱਥੋਂ ਖਰੀਦ ਕੇ ਲਿਆਂਦਾਗਾ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ ਔਰ ਇਹਨਾਂ ਫਰਮਾਂ ਦੀ ਅਸੀਂ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ ਵੀਹ ਕਰੋੜ ਰੁਪਏ ਦੇ ਕਰੀਬ ਜਿਹੜਾ ਪੈਨਲਟੀ ਆ ਉਹ ਵੀ ਲਾਈ ਆ, ਤਾਂ ਕਿ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਨਾ ਲਾ ਸਕੇ, ਪੰਜਾਬ ਦੇ G S T system ਨੂੰ ਖਰਾਬ ਨਾ ਕਰ ਸਕੇ। ਸੋ ਵੀਹ ਕਰੋੜ ਰੁਪਏ ਦੀ ਜਿਹੜੀ ਆ ਅਸੀਂ ਇਹਦੇ ਤੋਂ ਰਿਕਵਰੀ ਜਿਹੜੀ ਆ ਉਹ ਵੀ ਕਰਾਂਗੇ। ਇਹਦੇ ਨਾਲ ਦੀ ਨਾਲ ਇੱਕ ਲੁਧਿਆਣਾ ਦੇ ਅੰਦਰ ਤਿੰਨ ਸੌ ਛੱਤੀ ਕਰੋੜ ਰੁਪਇਆ ਅੰਮ੍ਰਿਤਸਰ ਦੇ ਅੰਦਰ ਔਰ ਦੂਸਰਾ ਲੁਧਿਆਣਾ ਦੇ ਅੰਦਰ, ਦੂਸਰੀ ਕੰਪਨੀ ਜਿਹੜੀ ਆ ਉਹ ਲੁਧਿਆਣਾ ਦੇ ਅੰਦਰ ਆ, ਉਹ ਚਾਰ ਸੌ ਚੌਵੀ ਕਰੋੜ ਰੁਪਇਆ, ਚਾਰ ਸੌ ਚੌਵੀ ਕਰੋੜ ਰੁਪਏ ਦੇ ਬਿੱਲ ਨੇ ਜਿਹੜੇ ਜਾਲੀ ਬਿੱਲ ਨੇ, ਉਹਨਾਂ ਦਾ ਵੀ ਪਰਦਾਫਾਸ਼ ਹੋਇਆਗਾ। ਔਰ ਮੈਂ ਸਮਝਦਾ ਇੱਕ ਵੱਡੀ ਜਿਹੜੀ ਮੁਹਿੰਮ ਆ ਉਹਨੂੰ ਵੀ ਸਾਡੀ ਨੂੰ ਸਫਲਤਾ ਮਿਲੀ ਆ। ਔਰ ਇਹਦੇ ਵਿੱਚ ਲਗਭਗ ਪੱਚੀ ਕਰੋੜ ਰੁਪਇਆ, ਪੱਚੀ ਕਰੋੜ ਰੁਪਇਆ ਜਿਹੜਾ ਉਹ ਟੈਕਸ ਦਾ ਚਾਰਜ ਕੀਤਾ ਜਾਊਗਾ। ਇਹ ਦੋ ਵੱਡੀਆਂ ਸਾਡੀਆਂ ਪ੍ਰਾਪਤੀਆਂ ਗੋਲਡ ਦੇ ਅੰਦਰ ਨੇਗੀਆਂ, ਤਿੰਨ ਸੌ ਛੱਤੀ ਕਰੋੜ ਰੁਪਇਆ ਦੇ ਜਾਲੀ ਬਿੱਲ ਅੰਮ੍ਰਿਤਸਰ ਔਰ ਜਿਹਦੇ ਵਿੱਚੋਂ ਵੀਹ ਕਰੋੜ ਦੀ ਪੈਨਲਟੀ ਬਣਦੀ ਹੈ, ਟੈਕਸ ਐਂਡ ਪੈਨਲਟੀ, ਔਰ ਦੂਸਰੀ ਚਾਰ ਸੌ ਚੌਵੀ ਕਰੋੜ ਰੁਪਏ ਦੇ ਲੁਧਿਆਣਾ ਦੀ ਇੱਕ ਫਰਮ ਆ ਜਿਹਦੇ ਵਿੱਚੋਂ ਟੈਕਸ ਐਂਡ ਪੈਨਲਟੀ ਲਗਭਗ ਪੱਚੀ ਕਰੋੜ ਰੁਪਇਆ ਬਣਦਾਗਾ। ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਰਾਡ ਨੇ ਡਿਟੈਕਟ ਕੀਤੇ ਨੇਗੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਡਿਪਾਰਟਮੈਂਟ ਸਾਡਾ ਹੋਰ ਮਜ਼ਬੂਤ ਹੋਇਆ ਹੈ। ਇਸ ਤੋਂ ਇਲਾਵਾ ਜਿਹੜੀਆਂ ਕੁਝ ਫਰਮਾਂ ਪੰਜਾਬ ਦੇ ਅੰਦਰ ਕੁਝ ਫਰਮਾਂ ਪੰਜਾਬ ਦੇ ਅੰਦਰ ਜਿਹੜੀਆਂ ਸੈਂਟਰਲ ਜੁਰਿਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ, ਜਿਹੜੀਆਂ ਕੇਂਦਰ ਸਰਕਾਰ ਕੋਲੇ ਰਜਿਸਟਰਡ ਸੀਗੀਆਂ, ਬੜੀ ਇੰਪੋਰਟੈਂਟ ਗੱਲ ਆ ਕਿ ਜਿਹੜੀਆਂ ਸੈਂਟਰ ਸਰਕਾਰ ਦੀ ਜੁਰਿਡਿਕਸ਼ਨ ਦੇ ਅੰਦਰ ਰਜਿਸਟਰਡ ਹੋਈਆਂ ਸੀ, ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਆ G S T ਦੀ ਉਹ ਸਟੇਟ ਕੋਲ ਸਟੇਟ ਵੀ ਕਰ ਸਕਦਾਗਾ, ਕੋਈ ਵਿਅਕਤੀ ਸਟੇਟ ਕੋਲੇ ਵੀ ਆਪਣੇ ਆਪ ਨੂੰ ਰਜਿਸਟਰਡ ਕਰਵਾ ਸਕਦਾਗਾ, G S T ਦੇ ਅੰਦਰ ਕੋਈ ਵਿਅਕਤੀ ਜਿਹੜਾ ਉਹ ਸੈਂਟਰ ਕੋਲੇ ਵੀ ਕਰਵਾ ਸਕਦਾਗਾ। ਔਰ ਲਗਭਗ ਤਿੰਨ ਸੌ ਤਿੰਨ ਫਰਮਾਂ ਦਾ ਤਿੰਨ ਸੌ ਤਿੰਨ ਫਰਮਾਂ ਦਾ ਦੇ ਵਿੱਚੋਂ ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦਾ ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦੀ ਜਿਹੜੀ ਲੋਹੇ ਦੀ, ਆਇਰਨ ਦੀ ਜਾਲੀ ਸੇਲ ਪਰਚੇਜ਼ ਦਿਖਾ ਕੇ ਜਿਹੜੇ I T C return ਲੈਂਦੇ ਸੀ, ਉਹ ਵਿਅਕਤੀ ਅਸੀਂ ਫੜੇ ਨੇਗੇ। ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦੀ ਜਿਹੜੀ ਆ ਲੋਹੇ ਦੀ ਜਿਹੜੀ ਆ ਜਾਲੀ ਸੇਲ ਪਰਚੇਜ਼ ਦੇ ਅਸੀਂ ਉਹ ਫਰਮਾਂ, ਤਿੰਨ ਸੌ ਤਿੰਨ ਫਰਮਾਂ ਡਿਟੈਕਟ ਕੀਤੀਆਂ ਔਰ ਉਹਨਾਂ ਵਿੱਚੋਂ ਜਿਹੜੀਆਂ ਦੋ ਸੌ ਛੇ ਫਰਮਾਂ ਦੋ ਸੌ ਛੇ ਫਰਮਾਂ ਸੀਗੀਆਂ, ਟੋਟਲ ਤਿੰਨ ਸੌ ਤਿੰਨ ਫਰਮਾਂ ਨੇਗੀਆਂ ਹੁਣ ਤੱਕ, ਜਿਹੜੀਆਂ ਅਦਰ ਸਟੇਟਸ ਵੀ ਨੇ, ਕਿਉਂਕਿ ਜਿਹੜੀਆਂ ਸਟੇਟ ਦੀਆਂ ਨੇਗੀਆਂ, ਸੌਰੀ, ਸੈਂਟਰ ਦੀਆਂ ਨੇਗੀਆਂ, ਉਹ ਦੋ ਸੌ ਛੇ ਨੇਗੀਆਂ ਔਰ ਦੋ ਸੌ ਗਿਆਰਾਂ ਫਰਮਾਂ ਜਿਹੜੀਆਂ ਉਹ ਪੰਜਾਬ 'ਚ ਰਜਿਸਟਰਡ ਹੋਈਆਂ ਹੁੰਦੀਆਂ ਸੀ। ਦੋ ਸੌ ਤਿੰਨ ਸੌ ਤਿੰਨ ਹੋ ਗਈਆਂ ਟੋਟਲ, ਜਿਹੜੀਆਂ ਸੈਂਟਰ ਦੀਆਂ ਸੀਗੀਆਂ ਉਹ ਬਣ ਗਈਆਂ ਦੋ ਸੌ ਛੇ ਤੇ ਸਟੇਟ ਦੀਆਂ ਗਿਆਰਾਂ, ਇਹ ਦੋ ਸੌ ਸਤਾਰਾਂ ਮੈਂ ਸਟੇਟ ਤੇ ਉਹਦੀਆਂ ਕਹਿ ਰਿਹਾ ਕਿ ਪੰਜਾਬ ਦੀਆਂ, ਉਹ ਦੂਜੀਆਂ ਅਦਰ ਸਟੇਟਸ ਨੇ।
ਛਿਆਸੀ ਅਦਰ ਸਟੇਟਸ।
ਮੈਂ ਵੀ ਕਹਿ ਰਿਹਾ ਸੀਗਾ ਛਿਆਸੀ ਜਿਹੜੀਆਂ ਨੇ, ਛਿਆਸੀ ਨੇਗੀਆਂ, ਨਹੀਂ ਨਹੀਂ ਛਿਆਸੀ ਨਹੀਂ, ਤੁਸੀਂ ਛਿਆਸੀ ਜਿਹੜੀਆਂ ਨੇਗੀਆਂ ਉਹ ਅਦਰ ਸਟੇਟਸ ਨੇਗੀਆਂ। ਤਿੰਨ ਸੌ ਤਿੰਨ ਦੇ ਵਿੱਚੋਂ ਛਿਆਸੀ ਜਿਹੜੀਆਂ ਨੇ ਉਹ ਅਦਰ ਸਟੇਟ ਦੀਆਂ ਨੇਗੀਆਂ, ਸੈਂਟਰ ਦੀਆਂ ਜਿਹੜੀਆਂ ਨੇਗੀਆਂ ਉਹ ਦੋ ਸੌ ਛੇ ਨੇਗੀਆਂ, ਗਿਆਰਾਂ ਪੰਜਾਬ ਦੀਆਂ ਸੀਗੀਆਂ। ਇਹਨਾਂ ਸਾਰੀਆਂ ਨੂੰ ਅਸੀਂ, ਜਿਹੜੀਆਂ ਪੰਜਾਬ ਦੇ ਅੰਦਰ ਆਉਂਦੀਆਂ ਸੀ ਗਿਆਰਾਂ ਦੀ ਗਿਆਰਾਂ, ਉਹਨਾਂ ਦੀ ਅਸੀਂ ਜਿਹੜੀ ਆ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ ਹੁਣ ਸੈਂਟਰ ਦੀਆਂ ਅਸੀਂ ਲਿਖ ਕੇ ਭੇਜਿਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਸੌ ਸਤਾਰਾਂ ਫਰਮਾਂ ਚੋਂ ਇਹਨਾਂ ਦੋ ਸੌ ਸਤਾਰਾਂ ਫਰਮਾਂ ਚੋਂ ਨੜਿੰਨਵੇਂ ਕਰੋੜ ਰੁਪਏ, ਨੜਿੰਨਵੇਂ ਕਰੋੜ ਦੀ ਜਿਹੜੀ ਆਈਟੀਸੀ ਪਈ ਸੀਗੀ ਇਹਨਾਂ ਨੂੰ, ਜਿਹੜੀ ਮੈਂ ਸਮਝਦਾ ਨੇ ਲੈ ਲੈਣੀ ਸੀਗੀ ਸਾਡੇ ਤੋਂ, ਉਹ ਵੀ ਅਸੀਂ ਬਲੌਕ ਕੀਤੀ ਆ। ਜਿਹੜਾ ਰਿਟਰਨ ਇਹਨਾਂ ਨੇ ਲੈ ਲੈਣਾ ਸੀਗਾ, ਅਸੀਂ ਪੈਸਾ ਯਾਨੀ ਨੜਿੰਨਵੇਂ ਪੁਆਇੰਟ ਸੱਤ ਕਰੋੜ ਰੁਪਇਆ, ਨੜਿੰਨਵੇਂ ਪੁਆਇੰਟ ਸੱਤ ਕਰੋੜ ਰੁਪਇਆ ਜਿਹੜਾ ਮੈਂ ਸਮਝਦਾ ਇਹਨਾਂ ਨੇ ਕਢਾ ਲੈਣਾ ਸੀਗਾ, ਅਸੀਂ ਉਹ ਸੈਂਟਰ ਕੋਲੋਂ ਬਲੌਕ ਕੀਤਾਗਾ। ਇਹ ਮੈਂ ਸਮਝਦਾ ਕਿ ਠੱਗੀ ਜਿਹੜੀ ਜਿਹੜੀ ਪੰਜਾਬ ਦੇ ਖਜ਼ਾਨੇ ਨੂੰ ਇਹਨਾਂ ਨੇ ਲੁੱਟ ਲੈਣਾ ਸੀਗਾ, ਉਹ ਵੀ ਤੁਰੰਤ ਬਚਾਈ ਆ। ਸੋ ਇਹ ਤੁਰੰਤ ਅਸੀਂ ਬਲੌਕ ਕੀਤਾਗਾ। ਇਹਦੇ ਮਾਮਲੇ 'ਚ ਲਗਭਗ ਹੁਣ ਤੱਕ ਸੱਤ ਸੌ ਸੱਤ ਸੱਤ ਸੌ ਤੋਂ ਵੱਧ ਜਿਹੜਾ ਹੈਗਾ ਉਹ ਜਾਲੀ ਆਈਟੀਸੀ ਰਿਟਰਨ ਦਾ ਅਸੀਂ ਕੇਸ ਡਿਟੈਕਟ ਕੀਤਾਗਾ, ਫੜਿਆਗਾ ਔਰ ਫਰਮਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਵੀ ਅਸੀਂ ਸਟਾਰਟ ਕੀਤੀ ਆ। ਜਿਹੜੀਆਂ ਪੰਜਾਬ 'ਚ ਗਿਆਰਾਂ ਨੇਗੀਆਂ, ਉਹ ਵੀ ਕੈਂਸਲ ਕਰਤੀਆਂ ਜਾਂ ਸਸਪੈਂਡ ਕਰਤੀਆਂ ਜਾਂ ਕੈਂਸਲ ਕਰਤੀਆਂ ਔਰ ਇਹਨਾਂ ਇਹ ਸਾਰੀਆਂ ਜਿਹੜੀਆਂ ਦੋ ਸੌ ਛੇ ਫਰਮਾਂ ਸੈਂਟਰ ਦੀਆਂ ਨੇਗੀਆਂ, ਉਹਦੀਆਂ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਭੇਜਿਆ ਗਿਆ ਕਿ ਤੁਰੰਤ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਵਿੱਚੋਂ ਲਗਭਗ ਹੁਣ ਤੱਕ ਅਸੀਂ ਜਿਹੜੀ ਲੁਧਿਆਣਾ ਦੇ ਅੰਦਰ ਵੱਡੀ ਕਾਰਵਾਈ ਆ, ਜਿਹੜੀ ਕ੍ਰਿਮੀਨਲ ਲਾਇਬਿਲਟੀ ਆ, ਜੇਕਰ ਕੋਈ ਵਿਅਕਤੀ ਜਾਲੀ ਫਰਮ ਬਣਾ ਕੇ, ਫਰਜ਼ੀ ਫਰਮ ਬਣਾ ਕੇ ਸਟੇਟ ਦੇ ਟੈਕਸ ਢਾਂਚੇ ਦੇ ਅੰਦਰ ਵੜ ਕੇ ਇੱਕ ਡਿਜ਼ਾਈਨ ਬਣਾ ਕੇ ਲੁੱਟਦਾਗਾ, ਤਾਂ ਉਹਦੇ ਖਿਲਾਫ ਕ੍ਰਿਮੀਨਲ ਲਾਇਬਿਲਟੀ ਵੀ ਸ਼ੁਰੂ ਹੁੰਦੀ ਆ। ਸੋ ਅਸੀਂ ਗਿਆਰਾਂ ਵਿਅਕਤੀ ਹੁਣ ਤੱਕ ਲੁਧਿਆਣਾ ਦੇ ਅੰਦਰ ਗਿਆਰਾਂ ਵਿਅਕਤੀਆਂ ਦੀ ਅਸੀਂ ਅਰੈਸਟ ਪਾਈ ਆ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਲਗਭਗ ਹੁਣ ਤੱਕ ਅਸੀਂ ਜਿਹੜੇ ਜਾਲੀ ਬਿੱਲਾਂ ਬਿੱਲ ਸੀ ਪੰਜ ਸੌ ਤੇਤੀ ਕਰੋੜ ਚੋਂ ਦੋ ਕਰੋੜ ਦੀ ਰਿਕਵਰੀ ਹੋ ਚੁੱਕੀ ਆ ਤੇ ਹੁਣ ਮੈਂ ਸਮਝਦਾਗਾ ਸੌ ਕਰੋੜ ਰੁਪਏ ਜਿਹੜਾ ਹੋਰ ਰਿਕਵਰੀ ਜਿਹੜੀ ਆ ਉਹ ਨਿਕਲੀ ਹੈਗੀ। ਟੋਟਲ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਪਿਛਲੇ ਲੰਬੇ ਅਰਸੇ ਤੋਂ ਜਿੱਥੇ ਗੋਲਡ ਦੇ ਵਿੱਚ ਤਿੰਨ ਸੌ ਛੱਤੀ ਕਰੋੜ ਰੁਪਇਆ ਅੰਮ੍ਰਿਤਸਰ, ਚਾਰ ਸੌ ਚੌਵੀ ਕਰੋੜ ਰੁਪਇਆ ਲੁਧਿਆਣਾ ਔਰ ਚਾਰ ਹਜ਼ਾਰ ਚੁਤਾਲੀ ਕਰੋੜ ਰੁਪਇਆ ਲੋਹੇ ਦੀ ਆਇਰਨ ਦੇ ਉੱਤੇ ਜਾਲੀ ਸੇਲ ਪਰਚੇਸ, ਇਹ ਵੀ ਲੁਧਿਆਣਾ ਜੀ, ਤੇ ਫਰਮਾਂ ਦੀ ਰਜਿਸਟ੍ਰੇਸ਼ਨ ਜਿਹੜੀ ਰੱਦ ਕੀਤੀ ਆ ਪੰਜਾਬ ਦੀਆਂ ਗਿਆਰਾਂ ਔਰ ਸੈਂਟਰ ਨੂੰ ਲਿਖਿਆ ਦੋ ਸੌ ਛੇ ਔਰ ਛਿਆਸੀ ਜਿਹੜੀਆਂ ਛਿਆਸੀ ਅਦਰ ਫਰਮਸ ਨੇਗੀਆਂ, ਉਹ ਦੂਜੇ ਸੂਬਿਆਂ ਨੂੰ ਲਿਖਿਆ ਗਿਆ ਕਿ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਆ
ਇਹ ਚੌਥਾ ਕੇਸ ਹੈ ਸਰ।
ਕਿਆ ਅ, ਕਾਰਵਾਈ ਕੀਤੀ ਜਾਵੇ। ਔਰ ਚੌਥੇ ਕੇਸ ਦੇ ਅੰਦਰ ਜਿਹੜੀਆਂ ਅ, ਜਿਹੜੇ ਦੂਜੇ ਜਾਲੀ, ਮਤਲਬ ਇੱਕ ਤਾਂ ਹੈਗਾ ਡਾਇਰੈਕਟ ਚਲਾ ਰਹੇ ਸੀਗੇ, ਕੁਝ ਕਿਸੇ ਹੋਰ ਦੇ ਨਾਂ ਤੇ, ਯਾਨੀ ਕਿ ਆਪਦੇ ਲੇਬਰ ਕਰਨ ਵਾਲਿਆਂ ਦੇ ਨਾਂ ਤੇ, ਜਿਹੜੇ ਲੇਬਰ ਕਰਨ ਵਾਲੇ ਵਿਅਕਤੀ ਉੱਥੇ ਆਉਂਦੇ ਨੇ, ਜਾਂ ਆਪਦੇ ਮੁਲਾਜ਼ਮਾਂ ਦੇ ਨਾਂ ਤੇ, ਆਪਦੇ ਡਰਾਈਵਰਾਂ ਦੇ ਨਾਂ ਤੇ, ਆਪਣੇ ਕਿਸੇ ਵੀ ਹੋਰ ਨਾਂ ਤੇ ਅ, ਜਿਹੜੀਆਂ ਜਾਲੀ ਫਰਮਾਂ ਬਣਾ ਕੇ, ਉਹ ਅਠਾਹਠ ਅੱਠ ਫਰਮਾਂ ਸੀਗੀਆਂ ਜਿਹੜੀਆਂ ਚੱਲ ਰਹੀਆਂ ਸੀਗੀਆਂ। ਉਹਦੇ ਅੰਦਰ ਤਾਂ ਅਸੀਂ ਡਾਇਰੈਕਟਲੀ ਜਿਹੜੇ ਬੰਦੇ ਗਿਆਰਾਂ ਬੰਦੇ ਇਨਵੋਲਵ ਸੀਗੇ, ਹਾਂ, ਮਤਲਬ ਗਿਆਰਾਂ ਨਾਮਜ਼ਦ ਕੀਤੇ ਸੀ, ਪੰਜ ਦੀ ਜਿਹੜੀ ਆ ਉਹ ਅਰੈਸਟ ਹੋ ਚੁੱਕੀ ਹੈ।
ਮੇਨ ਪੰਜ ਬੰਦੇ।
ਇਹਦੇ ਵਿੱਚ ਵੀ ਪੰਜ ਸੌ ਤੇਤੀ ਕਰੋੜ ਦਾ ਫਰਾਡ ਆ। ਇਹ ਪੰਜ ਸੌ ਤੇਤੀ ਕਰੋੜ ਦੀ ਜਾਲੀ ਬਿਲਿੰਗ ਹੋਈ ਸੀ ਔਰ ਜਿਹਦੇ ਵਿੱਚ ਫੇਕ ਆਈਟੀਸੀ ਇਹਨਾਂ ਨੇ ਲਗਭਗ ਸੌ ਕਰੋੜ ਰੁਪਇਆ, ਸੌ ਕਰੋੜ ਰੁਪਏ ਦੀ ਜਿਹੜੀ ਆ ਉਹ ਚੂਨਾ ਲਾਉਣਾ ਸੀਗਾ। ਇਹ ਵੱਡੀ ਕਾਰਵਾਈ ਜਿਹੜੀ ਆ ਪਿਛਲੇ ਅ, ਸਮੇਂ ਦੌਰਾਨ ਸਾਡੇ ਡਿਪਾਰਟਮੈਂਟ ਵੱਲੋਂ ਕੀਤੀ ਗਈ ਆ। ਮੈਂ ਸਾਰੇ ਜਿੱਥੇ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਦਾ, ਮੇਰੇ ਨਾਲ ਬੈਠੇ ਨੇਗੇ, ਐਫਸੀਡੀ ਸਾਹਿਬ ਦਾ, ਟੈਕਸ ਕਮਿਸ਼ਨਰ ਸਾਹਿਬ ਦਾ, ਸਾਡੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਮੁਖੀ ਸਾਹਿਬਾਨ ਦਾ ਧੰਨਵਾਦ ਕਰਨਾਗਾ। ਉੱਥੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾਗਾ ਕਿ ਉਹ ਲਗਾਤਾਰ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਚਲਾ ਰਹੇ ਨੇ। ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਖਤਮ ਕਰਨਾ ਅਸੀਂ, ਕਿਉਂਕਿ ਆਮ ਆਦਮੀ ਪਾਰਟੀ ਦਾ ਜਨਮ ਆਮ ਆਦਮੀ ਪਾਰਟੀ ਦਾ ਜਨਮ ਭ੍ਰਿਸ਼ਟਾਚਾਰ ਦੇ ਖਿਲਾਫ ਉੱਠੀ ਮੁਹਿੰਮ 'ਚ ਹੋਇਆਗਾ। ਸੋ ਪੰਜਾਬ ਦੇ ਅੰਦਰ ਕਿਸੇ ਵੀ ਲੈਵਲ ਤੇ ਜਿਹੜਾ ਭ੍ਰਿਸ਼ਟਾਚਾਰ ਹੁੰਦਾਗਾ, ਅਸੀਂ ਉਹਦੇ ਖਿਲਾਫ ਸਖਤ ਹਮਲਾ ਕਰ ਰਹੇ ਹਾਂ, ਸਖਤ ਵਾਰ ਕਰ ਰਹੇ ਹਾਂ ਔਰ ਕੋਈ ਵੀ ਦੋਸ਼ੀ ਜਿਹੜਾ GST ਦੇ ਅੰਦਰ ਫਰਾਡ ਕਰੂਗਾ, ਟੈਕਸ ਦੇ ਅੰਦਰ ਫਰਾਡ ਕਰੂਗਾ, ਉਹ ਬਖਸ਼ਿਆ ਨਹੀਂ ਜਾਊਗਾ। ਅਸੀਂ ਇਸੇ ਤਰ੍ਹਾਂ ਇਹ ਮੁਹਿੰਮ ਜਿਹੜੀ ਆ ਪੰਜਾਬ 'ਚ ਜਾਰੀ ਰਹੂਗੀ। ਆਉਣ ਵਾਲੇ ਸਮੇਂ 'ਚ ਹੋਰ ਵੀ ਕਾਫੀ ਸਾਰੇ ਅਸੀਂ ਏਰੀਏ ਲੱਭੇ ਨੇਗੇ ਜਿਨ੍ਹਾਂ 'ਚ ਸਾਨੂੰ ਅ, ਲੱਗਦਾਗਾ ਕਿ ਇੱਥੇ ਚੋਰੀ ਹੋਣ ਦਾ ਖਤਰਾ ਗਾ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਾ। ਉੱਥੇ ਸਾਡੀ ਜਿਹੜੀ ਆ ਟੀਮ ਲਗਾਤਾਰ ਕੰਮ ਕਰ ਰਹੀ ਹੈ।
ਚਾਰ ਹਜ਼ਾਰ ਚੁਤਾਲੀ ਜਿਹੜੀ ਤਰਤਾਲੀ ਕਰੋੜ ਹੈਗੀ
ये जो गोल्ड मिला है सर, ये जो गोल्ड मिला है,
ਹੈ ਜੀ।
ਰਿਕਵਰੀ ਹੈ। ਇਹ
जो गोल्ड यहाँ पे अमृतसर और लुधियाना में आप बोल रहे हैं सर, जो मिला है, क्या is it part of the Pearson Airport से जो हेस्ट हुआ था, गोल्ड हेस्ट, उसका कोई लिंक है इसमें भी?
देखिए, ये हमारा विषय नहीं है कि वो कहाँ से आया है। हमारा जो जुरिडिक्शन है वो टैक्स इन्फोर्समेंट की है। हमारी जुरिडिक्शन टैक्स इन्फोर्समेंट की है और हमें हमने जितने भी अभी एफ I R register करी है, ये हमारा स्टेट में जहां हमको पता लग रहा है कि यहाँ ये क्रिमिनल एक्ट में शामिल लोग हैं, वहाँ पे हम एफ I R भी दर्ज कर रहे हैं। पर लेकिन अभी तक हमने इनिशियली तौर पे जहाँ टैक्स इवेजन हुई है उसको ही पकड़ा है।
ਇਹ ਚਾਰ ਹਜ਼ਾਰ ਤਰਤਾਲੀ ਕਰੋੜ ਜਿਹੜਾ ਹੈਗਾ, ਇਹ ਇਹ ਕਿੰਨੀਆਂ ਕੁ ਬੜੇ ਵੱਡੇ ਫਰਮਾਂ ਸੀਗੀਆਂ ਜਿਨ੍ਹਾਂ ਨੇ ਕੀਤੇ? ਉਹ ਕਿਹੜੇ ਕਿਹੜੇ ਕਿੱਥੋਂ ਦੇ ਨੇ ਜ਼ਿਆਦਾਤਰ? ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹ ਕਿੱਥੋਂ ਕਿੱਥੋਂ ਦੇ ਲੋਕ ਨੇ ਜ਼ਿਆਦਾ ਜਿਨ੍ਹਾਂ ਨੇ ਇੱਕ ਪੂਰਾ ਇੱਕ ਨੈਕਸਸ ਬਣਾ ਕੇ ਇੱਦਾਂ ਠੱਗੀ ਮਾਰੀ?
ਦੇਖੋ, ਇਹ ਸਾਰੇ ਲੋਕ ਲਗਭਗ ਲੁਧਿਆਣਾ ਦੇ ਏਰੀਏ ਦੇ, ਮੰਡੀ ਗੋਬਿੰਦਗੜ੍ਹ ਦੇ ਏਰੀਏ ਦੇ, ਫਤਿਹਗੜ੍ਹ ਜ਼ਿਲ੍ਹੇ ਦੇ ਅੰਦਰ, ਇਹ ਇਸ ਏਰੀਏ ਦੇ ਅੰਦਰ, ਕਿਉਂਕਿ ਲੋਹੇ ਦਾ ਕੰਮ ਬਹੁਤ ਜ਼ਿਆਦਾ ਗਾ, ਲੋਹੇ ਦਾ ਕੰਮ ਬਹੁਤ ਜ਼ਿਆਦਾ ਗਾ ਔਰ ਲੋਹੇ ਦੇ ਜਾਲੀ ਫਰਜ਼ੀ ਬਿੱਲ ਬਣਾ ਕੇ ਇਹ ਲੋਕ ਜਿਹੜੇ ਸੀਗੇ ਉਹ ਸਰਕਾਰੀ ਖਜ਼ਾਨੇ ਨੂੰ ਚੂਨਾ ਲਾ ਰਹੇ ਸੀ, ਉਹਨਾਂ ਦੇ ਖਿਲਾਫ ਕਾਰਵਾਈ।
ਐਫ ਆਈ ਆਰ ਵਗੈਰਾ ਲੌਜ
ਬਿਲਕੁਲ ਜੀ, ਪਾ- ਅਸੀਂ ਗਿਆਰਾਂ ਵਿਅਕਤੀ ਜਿਹੜੇ ਨੇਗੇ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਆ। ਇਹ ਦੂਜੇ ਕੇਸ 'ਚ ਹੋਈ ਹੈਗੀ। ਇਹਦੇ ਕੇਸ ਵੀ ਅਸੀਂ ਦੇਖ ਰਹੇ ਹਾਂ, ਕਿਉਂਕਿ ਹਜੇ ਵਿਅਕਤੀ ਫੜੇ ਨੇਗੇ। ਕ੍ਰਿਮੀਨਲ ਲਾਇਬਿਲਟੀ ਜਿਹੜੀ ਆ ਉਹ GST ਦੇ ਅੰਦਰ ਕਿੱਥੇ ਕਿੱਥੇ ਬਣਦੀ ਆ, ਉਹ ਐਕਟ ਦੇ ਅੰਦਰ ਪ੍ਰਾਵਧਾਨ ਆ। ਉਹ ਵੀ ਅਸੀਂ ਐਕਸ਼ਨ ਬਿਲਕੁਲ ਕਿਸੇ ਨੂੰ ਨਹੀਂ ਬਖਸ਼ਾਂਗੇ, ਚਾਹੇ ਕੋਈ ਜੇਕਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਵੀ ਸ਼ਾਮਲ ਹੋਇਆ, ਜੇਕਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਵੀ ਸ਼ਾਮਲ ਹੋਇਆ ਤਾਂ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਐਕਸ਼ਨ ਹੋਊਗਾ।
ਸਰ, ਪੰਜ ਬੰਦੇ ਗ੍ਰਿਫਤਾਰ ਹੋਏ ਨੇ, ਪੰਜ ਗ੍ਰਿਫਤਾਰ ਹੋਏ ਨੇ।
ਜੀ।
ਟੋਟਲ ਅਮਾਉਂਟ ਲਗਾਈਏ ਆਪਾਂ, ਕਿੰਨੀ ਬਣਦੀ ਹੈ ਜੀ ਸਾਰੀ ਇਹ?
ਟੋਟਲ ਅਮਾਉਂਟ ਤੁਹਾਨੂੰ ਦੱਸਿਆ ਕਿ ਡਿਫਰੈਂਟ ਸਕੈਮ ਨੇ ਨਾ ਜੀ, ਚਾਰ ਨੇਗੇ। ਪਹਿਲੇ ਜਿਵੇਂ ਪਹਿਲੇ ਸਕੈਮ ਦੀ ਅੰਮ੍ਰਿਤਸਰ ਦੀ ਗੱਲ ਕਰਾਂ ਤਿੰਨ ਸੌ ਛੱਤੀ, ਦੂਸਰਾ ਚਾਰ ਸੌ ਚੌਵੀ, ਤੀਸਰਾ ਚਾਰ ਹਜ਼ਾਰ ਚੁਤਾਲੀ, ਪੰਜਵਾਂ ਜਿਹੜਾ ਹੈਗਾ ਪੰਜ ਸੌ ਤੇਤੀ।
ਜਿਹੜੇ ਸੋਨੇ ਦੇ ਵਪਾਰੀ ਨੇ ਸਰ, ਉਹਨਾਂ ਦੇ ਉੱਤੇ ਕੀ ਉਹਨਾਂ ਦੇ ਜਿਹੜੀ ਲਾਇਸੈਂਸਸ ਵਗੈਰਾ ਵੀ ਕੈਂਸਲ ਹੋਣਗੇ ਕਿ ਉਹਨਾਂ ਨੂੰ ਕਿੱਦਾਂ ਦੇਖਿਆ ਜਾਏਗਾ?
ਦੇਖੋ, ਅਸੀਂ ਜਿਹੜੀਆਂ ਫਰਮਾਂ ਫਰਾਡ ਦੇ ਵਿੱਚ ਇਨਵੋਲਵ ਨੇਗੀਆਂ, ਅਸੀਂ ਉਹਨਾਂ ਦੇ ਤੁਰੰਤ ਲਾਇਸੈਂਸ ਜਿਹੜੇ ਨੇ ਮਿਲੇ ਹੋਏ ਨੇ, ਰਜਿਸਟ੍ਰੇਸ਼ਨ ਜਿਹੜੀ ਉਹਨਾਂ ਦੀ ਹੋਈ ਹੋਈ ਆ, ਅਸੀਂ ਤੁਰੰਤ ਉਹ ਜਦੋਂ ਸਾਨੂੰ ਸਸਪੀਸ਼ਨ ਹੁੰਦੀ ਆ, ਸ਼ੱਕ ਹੁੰਦੀ ਆ, ਅਸੀਂ ਸਸਪੈਂਡ ਕਰ ਦਿਆਂਗੇ। ਆਫਟਰ that ਜਦੋਂ ਡਿਟੈਕਟ ਹੋ ਜਾਂਦਾ ਕਿ ਹਾਂ, ਇਹਨਾਂ ਨੇ ਇਹ ਕ੍ਰਾਈਮ ਕੀਤਾਗਾ ਸਾਡੇ ਡਿਪਾਰਟਮੈਂਟ ਦੇ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ, ਤਾਂ ਅਸੀਂ ਉਹਦੀ ਰਜਿਸਟ੍ਰੇਸ਼ਨ ਆ ਉਹ ਰੱਦ ਕਰ ਦਿਆਂਗੇ।
ਚੀਮਾ ਸਾਹਿਬ, ਜਿਹੜਾ ਗੋਲਡ ਹੈ ਅੰਮ੍ਰਿਤਸਰ ਦੇ ਵਿੱਚ, ਇੱਕੋ ਫਰਮ ਹੈ ਕਿ ਲੁਧਿਆਣਾ ਵਾਲੀ ਇੱਕ ਫਰਮ ਹੈ ਕਿ ਅਲੱਗ-ਅਲੱਗ ਫਰਮ ਨੇ? ਕਿੰਨੀਆਂ ਫਰਮ ਨੇ? ਗਰੁੱਪ ਆਫ ਕਿੰਨੀਆਂ ਫਰਮ ਨੇ ਅੰਮ੍ਰਿਤਸਰ ਔਰ ਲੁਧਿਆਣਾ ਗੋਲਡ ਵਾਲੇ?
ਅੰਮ੍ਰਿਤਸਰ ਦੇ ਅੰਦਰ ਸਿਰਫ ਤਿੰਨ ਸੌ ਛੱਤੀ ਵਾਲੀ ਜਿਹੜੀ ਤਿੰਨ ਸੌ ਛੱਤੀ ਕਰੋੜ ਦੀ ਆ, ਇੱਕੋ ਹੀ ਆ, ਇੱਕੋ ਹੀ ਫਰਮ ਆ।
One jeweler.
जी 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 जी।
सर, अमृतसर और लुधियाना में जो सोना है, वो दोनों कोरिलेशन है कोई पाया गया है, दोनों अलग अलग?
नहीं नहीं, दोनों अलग अलग फर्में हैं। इनके पास यहाँ इन्होंने कहाँ से सोना परचेज किया, गोल्ड कहाँ से परचेज किया, उसका इनके पास कोई भी एविडेंस नहीं है।
ਨਹੀਂ, ਤੇ ਤੇ ਇਹਨਾਂ ਨੂੰ ਕੀ ਦੇਖਦੇ ਨੇ ਸੋਨਾ?
This is the-
ਦੇਖੋ, ਇੱਥੇ ਤਾਂ ਪੈਦਾ ਹੁੰਦਾ ਨਹੀਂ ਬਾਹਰ, ਉਹ ਕੀ ਦੇਖਦੇ ਆਪਣਾ? ਕੋਈ ਜਾਂਚ ਕੀਤੀ ਹੋਏਗੀ ਬਾੜੀ?
ਉਹ ਜਾਂਚ ਦੇ ਵਿਸ਼ੇ ਨੇ, ਇਨਵੈਸਟੀਗੇਸ਼ਨ ਦਾ ਵਿਸ਼ਾ, ਉਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
सोना कितना अमाउंट है वो कोई, मतलब कितने टन सोना अब तक अगर हम कहें?
नहीं नहीं, वो तो अभी अ, जांच चल रही है, अभी और भी हो सकता है, पर लेकिन हम तो
ਚੀਮਾ ਸਾਹਿਬ, ਜਿਹੜੇ ਵਪਾਰੀ ਗੋਬਿੰਦਗੜ੍ਹ ਵਾਲੇ ਸੀਗੇ, ਉਹਨਾਂ ਦੀ ਬੱਦੀ ਵੀ ਕਹਿੰਦੇ ਕਾਫੀ ਇੰਡਸਟਰੀ, ਉਧਰ ਵੀ ਹੈ।
ਦੇਖੋ, ਹਜੇ ਜਾਂਚ ਜਿਹੜੀ ਆ, ਇਨਵੈਸਟੀਗੇਸ਼ਨ ਜਿਹੜੀ ਆ, ਡਿਪਾਰਟਮੈਂਟ ਦੀ ਡਿਪਾਰਟਮੈਂਟ ਦੀ ਜਾਂਚ ਜਿਹੜੀ ਚੱਲ ਰਹੀ ਆ, ਜੇ ਇਹ ਤੁਹਾਨੂੰ ਅਸੀਂ ਮੁੱਢਲੀ ਇਨਫੋਰਮੇਸ਼ਨ ਦੇ ਰਹੇ ਹਾਂਗੇ ਕਿ ਕਿੱਥੇ ਕਿੱਥੇ ਹਜੇ ਟੈਕਸ ਦੀ ਜਿਹੜੀ ਹੋਰ ਅਮਾਉਂਟ ਵਧਣ ਦਾ ਸਾਨੂੰ ਭਰੋਸਾ ਹੈਗਾ ਕਿ ਕਿੱਥੇ ਕਿੱਥੇ ਭਾਈ ਹੋਰ ਚੋਰੀ ਹੋਇਆ ਗਿਆ। ਅ, ਹਜੇ ਥੋੜੀਆਂ ਫਰਮਾਂ ਜਿਹੜੀਆਂ ਆਈਆਂ ਨੇ ਸਾਡੇ 'ਚ, ਅਸੀਂ ਜਿਹੜਾ ਵੀ ਵਿਅਕਤੀ ਕੋਈ ਜਾਲੀ ਕੰਮ ਕਰੂਗਾ, ਬਖਸ਼ਿਆ ਨਹੀਂ ਜਾਊਗਾ।
ਇਹ ਕਦੋਂ ਕੰਮ ਕਰ ਰਹੇ ਸਰ? ਫਰਮਾਂ ਜਾਲੀ ਬਣਾਉਣਾ ਕਦੋਂ ਤੱਕ ਕੰਮ ਚੱਲ ਰਿਹਾ?
ਇਹ ਥੋੜਾ ਸਮਾਂ ਹੀ ਹੋਇਆ ਸੀ ਇਹਨਾਂ ਨੂੰ ਪਿੱਛੇ, ਕਿਉਂਕਿ ਸਾਡਾ ਡਿਪਾਰਟਮੈਂਟ ਜਿਹੜਾ ਜਦੋਂ ਕੋਈ ਫਰਮ ਰਜਿਸਟਰਡ ਹੁੰਦੀ ਆ, ਜੇ ਮੰਨ ਲਓ ਤੁਸੀਂ ਅੱਜ ਇੱਕ ਫਰਮ ਰਜਿਸਟਰਡ ਕਰਵਾ ਲੈਂਦੇ ਹੋ, ਅੱਜ ਤੁਸੀਂ ਦਸਾਂ ਦਿਨਾਂ 'ਚ ਪੰਜ ਕਰੋੜ ਦਾ ਵਪਾਰ ਕਰਦੇ ਹੋ, ਉਹ ਤੋਂ ਬਾਅਦ ਪੰਜਾਹ ਦਾ ਲੈ ਜਾਂਦੇ ਹੋ, ਫਿਰ ਪੰਜ ਸੌ ਦਾ ਲੈ ਜਾਂਦੇ ਹੋ, ਸਪਸ਼ਟ ਹੈ ਕਿ ਤੁਸੀਂ ਕੋਈ ਨਾ ਕੋਈ ਫਰਜ਼ੀ ਵਪਾਰ 'ਚ ਇਨਵੋਲਵ ਹੋਏ ਹੋਣਗੇ, ਇੰਨੀ ਤੇਜ਼ੀ ਦੇ ਨਾਲ ਪੰਜ ਗੁਣਾ, ਦਸ ਗੁਣਾ, ਸੌ ਗੁਣਾ, ਪੰਜ ਸੌ ਗੁਣਾ ਵੱਧ ਰਿਹਾ ਹੈਗਾ। ਸੋ ਉਸ ਨੂੰ ਦੇਖ ਕੇ ਅਸੀਂ ਜਿਹੜੀਆਂ ਸਸਪੀਸ਼ਨ ਇੱਥੋਂ ਹੀ ਪੈਦਾ ਹੁੰਦੀ ਹੈ ਨਾ, ਸ਼ੱਕ ਇੱਥੋਂ ਹੀ ਪੈਸਾ ਪੈਦਾ ਹੁੰਦਾ ਹੈਗਾ ਕਿ ਹਾਂਜੀ, ਇਹ ਫਰਮ ਜਿਹੜੀ ਹੈ ਗੱਲ ਨਹੀਂ ਤਾਂ ਵੱਡੀਆਂ ਜਿਹੜੀਆਂ ਫਰਮਾਂ ਨੇ, ਜਿਹੜੀਆਂ ਕੋਈ ਇੰਡਸਟਰੀ ਆ ਅ, ਜਿਹੜੀ ਕੰਮ ਕਰ ਰਹੀ ਆ ਪੰਜਾਬ ਦੇ ਅੰਦਰ, ਉਹਨਾਂ ਤੋਂ ਆਲਰੇਡੀ ਬੜੇ ਅੱਛੇ ਤਰੀਕੇ ਨਾਲ ਸੀਏ ਰੱਖੇ ਨੇ, ਉਹ ਤਾਂ ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ ਉਹਨਾਂ ਦੀ ਤਾਂ ਹੰਡਰਡ ਪਰਸੈਂਟ। ਇਹ ਤਾਂ ਉਹ ਲੋਕ ਨੇ ਜਿਹੜੇ ਜਾਲੀ ਫਰਜ਼ੀ ਪਹਿਲਾਂ ਫੇਕ ਰਜਿਸਟ੍ਰੇਸ਼ਨਾਂ ਕਰਾਉਂਦੇ ਨੇਗੇ, ਫੇਕ ਆਪਦਾ ਸਿਸਟਮ ਦਿਖਾਉਂਦੇ ਨੇਗੇ, ਬਾਅਦ ਚ ਜਾਲੀ ਬਿੱਲ ਬਣਾ ਕੇ ਸਟੇਟ ਨੂੰ ਲੁੱਟਦੇ ਨੇ। Thank you ਜੀ।
चीमा साहब, कल चन्नी का ने जो स्टेटमेंट दी है अमृतपाल के ऊपर पार्लियामेंट में, उसके ऊपर सबसे पहले आपकी टिप्पणी अ, क्या मानते हैं आप?
अ, देखिए, चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है, वैसे ही उसको सजा मिलेगी। और दूसरा मैं आपको बता दूं कि ये हमने जितनी भी फर्में हमें मिल रही हैं, इनकी हमने आधार ऑथेंटिकेशन शुरुआत शुरू करी है। बायोमेट्रिक जब नई जितनी भी फर्में अब रजिस्टर्ड होगी पंजाब में, बायोमेट्रिक उसकी जो हम अटेंडेंस लगा के उसको आधार से जोड़ के फिर उसकी रजिस्ट्रेशन करेंगे, ताकि आगे आने वाले समय में कोई फेक रजिस्ट्रेशन ना हो। कई बार क्या होता है कि जैसे कोई मजदूर काम करने के लिए आया, किसी आदमी के पास आया, कोई चलाक चुस्त आदमी है, उसका आधार कार्ड लिया कि भाई, तेरे को मैं दो हज़ार दूंगा, तेरी जो पेमेंट है, तेरा खाता खुलवा के दूंगा। उसका उसकी रजिस्ट्रेशन बैंक में करवा लेते हैं, उसके आधार की कॉपी ले लेते हैं, बाद में उसी पे, उसी आधार पे, उसी खाते पे जब दस्तखत करवाते हैं, उसी को रजिस्टर्ड करवा के उसके नाम पे ठगी शुरू कर देते हैं। उसको तो पता तक नहीं होता उस मजदूर को या अ, लोगों को कि हमारे साथ क्या हुआ है। ये हमने इसीलिए आधार से हम बायोमेट्रिक जो है अ, उसको जोड़ा है।
ਚੀਮਾ ਸਾਹਿਬ, ਜਿਵੇਂ ਕਿ ਮੈਮ ਨੇ ਇੱਕ ਸਵਾਲ ਕੀਤਾ ਅੰਮ੍ਰਿਤਪਾਲ ਨੂੰ ਲੈ ਕੇ, ਤੇ ਇਦਾਂ ਹੀ ਕੁਝ ਹਿੰਦੂ ਸੰਗਠਨ ਹੈ ਵੈਸੇ, ਤੇ ਹਿੰਦੂ ਸੰਗਠਨ ਜੋ ਆਪਣੇ ਨਾਲ ਸਿਕਿਉਰਿਟੀ ਗਾਰਡ ਲੈ ਕੇ ਚੱਲਦੇ ਆ, ਉਹ ਲੀਡਰ ਆਪਣੇ ਆਪ ਨੂੰ ਕਹਿੰਦੇ ਕਿ ਜੀ ਅਸੀਂ ਤ੍ਰਿਸ਼ੂਲ ਯਾਤਰਾ ਕੱਢਾਂਗੇ ਸ੍ਰੀ ਅਹ, ਦਰਬਾਰ ਸਾਹਿਬ ਲਈ, ਆਪਣਾ ਤ੍ਰਿਸ਼ੂਲ ਯਾਤਰਾ ਕੱਢਾਂਗੇ ਜਾਂ ਰਮਾਇਣ ਯਾਤਰਾ ਕੱਢਾਂਗੇ ਸੀਐਮ ਹਾਊਸ ਲਈ।
ਦੇਖੋ, ਕਿਸੇ ਨੂੰ ਵੀ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਊਗੀ। ਕੋਈ ਵੀ ਵਿਅਕਤੀ ਵਿਸ਼ੇਸ਼ ਜਿੱਡਾ ਮਰਜ਼ੀ ਬਣ ਜੇ, ਕਾਨੂੰਨ ਤੋਂ ਵੱਡਾ ਨਹੀਂ ਹੋਊਗਾ। ਕਾਨੂੰਨ ਤੋੜਨ ਦੀ ਆਗਿਆ ਕਿਸੇ ਨੂੰ ਵੀ ਦਿੱਤੀ ਜਾਊਗੀ, ਚਾਹੇ ਕੋਈ ਵੀ ਹੋਵੇ।
ਕੁਛ ਹਿੰਦੂ ਸੰਗਠਨ ਨੇ ਮੋਹਾਲੀ ਤੇ ਜੋ ਮਾਹੌਲ ਖਰਾਬ ਵੀ।
ਮੈਂ ਪਾਰਟਿਕੂਲਰ ਕਿਸੇ ਦਾ ਅ, ਜਿਹੜਾ ਹੈਗਾ ਕੌਣ ਕੀ ਹੈ, ਕੌਣ ਨਹੀਂ, ਮੈਂ ਕਿਸੇ ਦੀ ਆਰਗੇਨਾਈਜੇਸ਼ਨ ਤੇ ਕਮੈਂਟ ਨਹੀਂ ਕਰਦਾ। ਮੈਂ ਕਹਿੰਦਾ ਕਿ ਪੰਜਾਬ ਦੇ ਅੰਦਰ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ ਸਾਡੀ ਜ਼ਿੰਮੇਵਾਰੀ ਹੈ।
ਚੀਮਾ ਸਾਹਿਬ, ਨੀਤੀ ਆਯੋਗ ਦੀ ਜਿਹੜੀ ਮੀਟਿੰਗ, ਉਸ ਦੇ ਵਿੱਚ ਪੰਜਾਬ
ਸੀਐਮ ਸਾਹਿਬ ਨੇ ਜਵਾਬ ਦਿੱਤਾ ਤਾਂ।